ਆਪੇ ਨਦਰ ਕਰੇ, ਆਪੇ ਨਦਰ ਕਰੇ, ਨਾਨਕ ਕਾਮਣ ਕੰਤੇ ਪਾਵੇ, ਆਪੇ ਹੀ ਰਾਵੇ। ਕੁਰਬਾਨੇ ਹਉ ਕੁਰਬਾਨੇ ਜਾਉ, ਸਾਰੇ ਕੁਰਬਾਨੇ ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਕੁਰਬਾਨੇ ਹਉ ਕੁਰਬਾਨੇ ਜਾਉ, ਕੁਰਬਾਨੇ ਹਉ ਕੁਰਬਾਨੇ ਜਾਉ। ਬਾਬਾ ਦੀਪ ਸਿੰਘ ਜੀ,
ਬਾਬਾ ਦੀਪ ਸਿੰਘ ਜੀ,
ਜੀ ਬਾਬਾ ਦੀਪ ਸਿੰਘ ਜੀ,
ਬਾਬਾ ਦੀਪ ਸਿੰਘ ਜੀ,
ਬਾਬਾ ਦੀਪ ਸਿੰਘ ਜੀ,
ਬਾਬਾ ਦੀਪ ਸਿੰਘ ਜੀ,
ਜੀ ਬਾਬਾ ਦੀਪ ਸਿੰਘ ਜੀ,
ਬਾਬਾ ਦੀਪ ਸਿੰਘ ਜੀ,
ਬਾਬਾ ਦੀਪ ਸਿੰਘ ਜੀ,
ਬਾਬਾ ਦੀਪ ਸਿੰਘ ਜੀ।
ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ,
ਵਾਹਿਗੁਰੂ,
ਹੋਰ ਉੱਚੀ, ਹੋਰ ਉੱਚੀ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਸਾਰੇ ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੁਹਾਡੀ ਆਵਾਜ਼ ਸੰਗਤ ਜੀ, ਤੁਹਾਡੀ ਆਵਾਜ਼। ਵਾਹਿਗੁਰੂ, ਵਾਹ ਵਾਹ,
ਵਾਹਿਗੁਰੂ,
ਇਹੋ ਹੀ ਸੱਚਖੰਡ ਜੇ। ਹੋਰ ਜ਼ੋਰ ਲਾਓ।
ਵਾਹਿਗੁਰੂ, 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 ਵਾਹਿਗੁਰੂ।
ਵਾਹ ਵਾਹ। ਕੁਰਬਾਨੇ ਹਉ ਕੁਰਬਾਨੇ ਜਾਉ। ਪੜੋ, ਕੁਰਬਾਨੇ ਹਉ ਕੁਰਬਾਨੇ ਜਾਉ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਾਬਾ ਦੀਪ, ਵਾਹ ਵਾਹ।
ਸਤਿ ਸ੍ਰੀ ਅਕਾਲ।
ਬਾਬਾ ਦੀਪ ਸਿੰਘ ਜੀ ਦਾ ਵਾਹ ਵਾਹ ਪਾਵਨ ਪਵਿੱਤਰ ਆਗਮਨ ਦਿਨ ਮਨਾ ਰਹੇ ਹਾਂ। ਸ਼ਬਦ ਅਸੀਂ ਹੁਣੇ ਪੜਿਆ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ
ਤੇਰਾ ਨਾਮ।
ਕੁਰਬਾਨ ਅਸੀਂ ਬਾਬਾ ਦੀਪ ਸਿੰਘ ਜੀ ਤੋਂ ਬੜੇ ਢੰਗਾਂ ਜਾ ਸਕਦੇ ਹਾਂ। ਇਹ ਗੱਲ ਸੁਣਿਓ ਧਿਆਨ ਨਾਲ। ਤੁਸੀਂ ਸਾਰੇ ਸੰਗਤ ਕਰਨ ਵਾਲੇ ਬੈਠੇ ਹੋ, ਮੈਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਬਸ ਜਿੱਥੇ ਤਨ ਟਿਕਾਇਆ, ਕੋਸ਼ਿਸ਼ ਕਰੋ ਮਨ ਵੀ ਟਿਕ ਜੇ। ਇੱਕ ਇੱਕ ਕਥਾ ਦਾ, ਕੀਰਤਨ ਦਾ ਕਿਣਕਾ ਅੰਦਰ ਡਿੱਗੇ, ਬਾਹਰ ਨਾ ਡਿੱਗੇ। ਸੁਣਿਓ ਧਿਆਨ ਨਾਲ, ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਦਿੱਲੀ ਵਾਲਿਓ ਕਾਇਮ ਹੋ?
ਸਤਿ ਸ੍ਰੀ ਅਕਾਲ।
ਬਸ ਥੋੜਾ ਜਿਹਾ ਸਮਾਂ ਆਪਾਂ ਹੋਰ ਤੇ ਇੱਕ ਆਪਣੇ ਅੰਦਰ ਹੀ ਪੱਕਾ ਪ੍ਰੋਮਿਸ ਕਰ ਲਿਓ। ਪਤਾ ਕਿਹੜਾ ਪ੍ਰੋਮਿਸ? ਕਿਸੇ ਨੇ ਵੀ ਹੁਕਮਨਾਮਾ ਸੁਣੇ ਤੋਂ ਬਿਨਾਂ ਨਹੀਂ ਉੱਠਣਾ। ਇਹ ਪੱਕਾ ਪ੍ਰੋਮਿਸ ਕਰ ਲਿਓ। ਆਖੋ ਧੰਨ ਗੁਰੂ।
ਸ੍ਰੀ ਅਕਾਲ।
ਮੈਨੂੰ ਪਤਾ ਹੈ ਜਿਹੜੇ ਪ੍ਰੇਮ ਵਾਲੇ ਭਾਵੇਂ ਸਾਰੀ ਰਾਤ ਬੈਠੇ ਰਹਿਣ, ਕੋਈ ਫਰਕ ਨਹੀਂ ਪੈਂਦਾ, ਪਰ ਜੇ ਕੋਈ ਨਵੇਂ ਬੈਠੇ ਨੇ ਨਾ, ਪਹਿਲੀ ਵਾਰੀ ਅੱਜ ਅਟੈਂਡ ਕਰ ਰਹੇ ਨੇ ਸਮਾਗਮ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਕਿਉਂਕਿ ਜਦੋਂ ਅੱਜ ਤੁਸੀਂ ਜਾਣਾ ਹੈ ਨਾ, ਕਿਉਂਕਿ ਇਹ ਸੱਚਾਈ ਹੈ, ਇਹ ਸਾਰੀ ਕਮੇਟੀ ਨੇ ਉਪਰਾਲਾ ਕੀਤਾ ਖੰਡੇ ਵਾਲੇ ਦਾ ਆਗਮਨ ਦਿਨ ਮਨਾਉਣ ਦਾ। ਕਿੰਨੇ ਇਸ਼ਤਿਹਾਰ ਲਾਏ, ਕਿੰਨੇ ਬੋਰਡ ਲੱਗੇ। ਮੈਂ ਵੀ ਰੋਜ਼ ਬੋਲਦਾ ਰਿਹਾ, ਆਓ ਜੀ ਸੀਸਗੰਜ ਸਾਹਿਬ। ਕਈਆਂ ਨੇ ਪੜ੍ਹ ਕੇ ਨਾ ਇਗਨੋਰ ਕਰ ਦਿੱਤਾ ਹੋਏਗਾ, ਬੜੇ ਪ੍ਰੋਗਰਾਮ ਹੁੰਦੇ ਨੇ, ਨਾ ਗਏ ਤੇ ਕੀ ਫਰਕ ਪੈ ਜਾਣਾ। ਹਾਂਜੀ, ਇਸ ਵਾਰੀ ਨਹੀਂ ਜਾਵਾਂਗੇ, ਅਗਲੀ ਵਾਰੀ ਚਲੇ ਜਾਵਾਂਗੇ। ਹੋ ਸਕਦਾ ਕਈਆਂ ਨੇ ਇੱਥੇ ਆਉਣ ਦੀ ਪਲੈਨਿੰਗ ਬਣਾਈ ਹੋਵੇ, ਸਿਹਤ ਢਿੱਲੀ ਹੋ ਗਈ ਹੋਵੇ, ਆਇਆ ਹੀ ਨਾ ਗਿਆ ਹੋਵੇ, ਇਹੋ ਜਿਹਾ ਹਿਸਾਬ ਵੀ ਹੋਵੇਗਾ। ਕਈ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦੀ ਪਲੈਨਿੰਗ ਨਹੀਂ ਸੀ ਆਉਣ ਦੀ, ਪਰ ਅਚਾਨਕ ਸ਼ਾਮੀ ਬਣ ਗਈ। ਕਈ ਇਹੋ ਜਿਹੇ ਵੀ ਹੋਣਗੇ। ਹਾਂਜੀ, ਉਹਨਾਂ ਨੇ ਮੀਂਹ ਦੀ ਪਰਵਾਹ ਨਹੀਂ ਕੀਤੀ, ਚੱਲ ਕੋਈ ਨਹੀਂ, ਜਾਣਾ ਤੇ ਜਾਣਾ ਹੈ, ਖੰਡੇ ਵਾਲੇ ਦੀ ਖੁਸ਼ੀ ਲੈਣੀ ਤੇ ਲੈਣੀ ਹੈ। ਪ੍ਰਚਾਰ ਜਦੋਂ ਹੋਇਆ, ਹਜ਼ਾਰਾਂ ਲੱਖਾਂ ਤੱਕ ਮੈਸੇਜ ਪਹੁੰਚਿਆ। ਆਏ ਬਹੁਤ, ਪਰ ਸਾਰੇ ਤੇ ਨਹੀਂ ਨਾ ਆ ਗਏ। ਮੈਨੂੰ ਇਉਂ ਲੱਗਦਾ ਇੱਥੇ ਤੇ ਆਇਆ ਉਹ ਜਿੰਨੇ ਨੂੰ ਬਾਬਾ ਦੀਪ ਸਿੰਘ ਜੀ ਨੇ ਆਪ ਬੁਲਾਇਆ। ਹਾਂਜੀ,
ਸਤਿ ਸ੍ਰੀ ਅਕਾਲ।
ਜਿਹਨੂੰ ਬਾਬਾ ਦੀਪ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਆਵਾਜ਼ ਮਾਰ ਕੇ ਬੁਲਾਇਆ ਨਾ, ਇੱਥੇ ਉਹੀ ਆਇਆ, ਉਹੀ, ਹਾਂਜੀ, ਉਹੀ ਪਹੁੰਚਿਆ। ਔਰ ਸੱਚਾਈ ਹੈ, ਜਦੋਂ ਸਾਡੇ ਘਰ ਵਿੱਚ ਕੋਈ ਸਪੈਸ਼ਲੀ ਤੌਰ ਤੇ ਇਨਵਾਈਟਡ ਹੋਵੇ ਨਾ, ਜਿਹਨੂੰ ਅਸੀਂ ਬੁਲਾਇਆ ਹੋਵੇ, ਜਦੋਂ ਅਸੀਂ ਉਹਨੂੰ ਵਾਪਸ ਤੋਰਦੇ ਆ ਨਾ, ਖਾਲੀ ਹੱਥ ਨਹੀਂ ਤੋਰਦੇ, ਕੁਝ ਨਾ ਕੁਝ ਦੇ ਕੇ ਤੋਰਦੇ ਆ। ਬਈ ਇਹਦੇ ਬੱਚਿਆਂ ਲਈ ਕੋਈ ਫਰੂਟ ਦੇ ਦਾਂ, ਕੋਈ ਕੱਪੜੇ ਦੇ ਦਿਆਂ, ਕੋਈ ਪੈਸੇ ਦੇ ਦਿਆਂ, ਕੋਈ 2100 ਦੇ ਦਿੰਦਾ, ਕੋਈ 21,000, ਆਪਣੀ ਆਪਣੀ ਵਿੱਤ ਮੁਤਾਬਕ। ਚੱਲ ਬੱਚਾ ਛੋਟਾ, ਇਹਦੇ ਲਈ ਮੈਂ ਸੋਨੇ ਦੀ ਕੋਈ ਚੀਜ਼ ਬਣਾਈ, ਉਹੀ ਦੇ ਦਿਆਂ। ਕੁਝ ਨਾ ਕੁਝ ਦੇ ਕੇ ਤੋਰਦੇ ਆ। ਇਦਾਂ ਹੀ ਹੁੰਦਾ ਨਾ। ਕਿਉਂ ਦੇ ਕੇ ਤੋਰਦੇ? ਕਿ ਇਹਨੂੰ ਮੈਂ ਸਪੈਸ਼ਲੀ ਤੌਰ ਤੇ ਇਨਵਾਈਟ ਕੀਤਾ ਤੇ ਖਾਲੀ ਨਹੀਂ ਮੋੜਨਾ। ਤੇ ਅੱਜ ਸਾਨੂੰ ਸਪੈਸ਼ਲੀ ਤੌਰ ਤੇ ਬੁਲਾਇਆ ਬਾਬਾ ਦੀਪ ਸਿੰਘ ਜੀ ਨੇ, ਤੇ ਬੁਲਾਇਆ ਗੁਰੂ ਤੇਗ ਬਹਾਦਰ ਦੇ ਘਰ ਏ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਬੁਲਾਇਆ ਬਾਬਾ ਦੀਪ ਸਿੰਘ ਜੀ ਨੇ ਤੇ ਬੁਲਾਇਆ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਏ। ਜੇ ਇਉਂ ਕਹਿ ਲਓ ਨਾ, ਬਾਬਾ ਦੀਪ ਸਿੰਘ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤੇ ਨੇ। ਤੁਸੀਂ ਕਹੋਗੇ ਉਹ ਕਿਵੇਂ? ਇੱਕ ਹੁੰਦੇ ਨੇ ਨਾਦੀ ਪੁੱਤਰ, ਇੱਕ ਹੁੰਦੇ ਨੇ ਬਿੰਦੀ ਪੁੱਤਰ। ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਬਿੰਦੀ ਪੁੱਤਰ ਤੇ ਗੁਰੂ ਗੋਬਿੰਦ ਸਿੰਘ ਦੇ ਬਿੰਦੀ ਪੁੱਤਰ ਚਾਰ ਸਾਹਿਬਜ਼ਾਦੇ, ਤੇ ਨਾਦੀ ਪੁੱਤ ਅਸੀਂ ਸਾਰੇ ਵੀ ਹਾਂ। ਕਹਿ ਦਿਓ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਜਿਨ੍ਹਾਂ ਦਾ ਜਨਮ ਸ਼ਬਦ ਤੋਂ ਹੁੰਦਾ ਹੈ, ਕਮਾਈ ਤੋਂ ਹੁੰਦਾ ਹੈ, ਜਿਹੜੇ ਅੰਦਰੋਂ ਪ੍ਰੀਤੀ ਪਾ ਲੈਂਦੇ ਨੇ ਗੁਰੂ ਨਾਲ। ਤੇ ਨਾਦੀ ਪੁੱਤ ਨੇ ਬਾਬਾ ਦੀਪ ਸਿੰਘ ਜੀ।
ਤੇ ਬਾਬਾ ਦੀਪ ਸਿੰਘ ਜੀ ਜੇ ਨਾਦੀ ਪੁੱਤ ਹੋਏ ਗੁਰੂ ਗੋਬਿੰਦ ਸਿੰਘ ਦੇ, ਤੇ ਗੁਰੂ ਤੇਗ ਬਹਾਦਰ ਸਾਹਿਬ ਦਾਦੇ ਹੀ ਲੱਗੇ ਨਾ। ਹਾਂਜੀ, ਪੋਤੇ ਨੇ ਦਾਦੇ ਦੇ ਘਰ ਦੇ ਵਿੱਚ ਆਵਾਜ਼ ਮਾਰ ਕੇ ਤੁਹਾਨੂੰ ਬੁਲਾਇਆ। ਤੇ ਸੱਚਾਈ ਏ, ਜਦੋਂ ਵਾਪਸ ਤੋਰਨਾ ਹੈ ਨਾ, ਅੱਜ ਵਿਸ਼ਵਾਸ ਰੱਖਿਓ, ਹੁਕਮਨਾਮੇ ਸਾਹਿਬ ਤੋਂ ਬਾਅਦ ਜਦੋਂ ਤੁਸੀਂ ਆਪੋ ਆਪਣੇ ਘਰਾਂ 'ਚ ਵਾਪਸ ਜਾਣਾ ਹੈ ਨਾ, ਤੇ ਬਾਬਾ ਦੀਪ ਸਿੰਘ ਨੇ ਖਾਲੀ ਨਹੀਂ ਜੇ ਭੇਜਣਾ, ਝੋਲੀ ਦੇ ਵਿੱਚ ਕੋਈ ਨਾ ਕੋਈ ਬਖਸ਼ਿਸ਼ ਪਾ ਕੇ ਹੀ ਭੇਜਣਾ ਹੈ।
ਸਤਿ ਸ੍ਰੀ ਅਕਾਲ।
ਬਸ ਸ਼ਰਧਾ ਤੇ ਭਰੋਸੇ ਨਾਲ, ਭਾਵਨਾ ਨਾਲ ਬਹਿਣਾ, ਇਹ ਮੇਰੀ ਬੇਨਤੀ ਹੈ। ਬਸ ਖਾਲੀ ਜਦੋਂ ਆਏ ਹੋ, ਪਰ ਮੁੜੋਗੇ ਨਹੀਂ, ਇਹ ਮੈਨੂੰ ਪਤਾ ਹੈ। ਆਏ ਹੋ ਖਾਲੀ ਕਈ, ਪਰ ਮੁੜੋਗੇ ਨਹੀਂ ਖਾਲੀ, ਮੈਨੂੰ ਵਿਸ਼ਵਾਸ ਹੈ, ਵਿਸ਼ਵਾਸ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਧੰਨ ਬਾਬਾ ਜੀ।
ਦੀਪ ਸਿੰਘ
ਤੋ ਜਿਹੜੀ ਮੈਂ ਬਾਤ ਕਹਿਣ ਲੱਗਾ ਕਿ ਬਾਬਾ ਦੀਪ ਸਿੰਘ ਜੀ ਤੋਂ ਅਸੀਂ ਵੱਖ-ਵੱਖ ਢੰਗਾਂ ਦੇ ਨਾਲ ਬਲਿਹਾਰ ਜਾ ਸਕਦੇ ਹਾਂ, ਕੁਰਬਾਨ ਜਾ ਸਕਦੇ ਹਾਂ। ਅਸੀਂ ਆਪਣੀ ਜ਼ੁਬਾਨ ਤੋਂ ਕਹਿੰਦੇ ਆ ਨਾ ਧੰਨ ਧੰਨ ਬਾਬਾ ਇਹ ਵੀ ਕੁਰਬਾਨ ਜਾਣਾ ਹੈ।
ਦੀਪ ਸਿੰਘ ਜੀ।
ਭਗਤ ਪਿਆਰੇ ਤੋਂ ਕੁਰਬਾਨ ਜਾਣਾ ਹੈ। ਆਪਣੀ ਰਸਨਾ ਤੋਂ ਉਹਦੀ ਵਡਿਆਈ ਕਰਨੀ ਔਰ ਡਟ ਕੇ ਕਰਿਆ ਕਰੋ। ਭਗਤਾਂ ਦੀ, ਨਾਮ ਜਪਣ ਵਾਲਿਆਂ ਦੀ, ਕਮਾਈ ਵਾਲਿਆਂ ਦੀ ਵਡਿਆਈ ਨਹੀਂ ਕਰਨੀ, ਹੋਰ ਕਿਹਦੀ ਕਰਨੀ ਜੇ? ਜੇ ਜ਼ੁਬਾਨ ਮਿਲੀ ਏ, ਬਾਬਾ ਦੀਪ ਸਿੰਘ ਨੂੰ ਧੰਨ ਨਹੀਂ ਕਹਿਣਾ, ਦੱਸੋ ਕਿਹਨੂੰ ਕਹਿਣਾ ਜੇ? ਔਰ ਇਹਦਾ ਐਡਾ ਤਗੜਾ ਲਾਭ ਏ। ਮਹਾਰਾਜ ਕਹਿੰਦੇ, ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਕਹਿੰਦੇ ਤੂੰ ਪਿਆਰ ਨਾਲ ਕਹਿਣਾ ਸ਼ੁਰੂ ਕਰਤਾ ਨਾ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਮਹਾਰਾਜ ਕਹਿੰਦੇ ਮੈਂ ਗਰੰਟੀ ਦੇਨਾ, ਗਰੰਟੀ। ਮਹਾਰਾਜ ਕੀ ਗਰੰਟੀ? ਕਹਿੰਦੇ ਤੂੰ ਪਿਆਰ ਨਾਲ ਬਾਬਾ ਦੀਪ ਸਿੰਘ ਵਰਗੇ ਰੱਬ ਦੇ ਪਿਆਰਿਆਂ ਨੂੰ ਧੰਨ ਕਹਿਣਾ ਸ਼ੁਰੂ ਕਰ ਦੇ। ਮਹਾਰਾਜ ਕਹਿੰਦੇ ਮੈਂ ਗਰੰਟੀ ਦੇਨਾ, ਤੇਰੇ ਨੇੜੇ ਜੰਮ ਨਹੀਂ ਆ ਸਕਦੇ।
ਵਾਹਿਗੁਰੂ। ਸਤਿ ਸ੍ਰੀ ਅਕਾਲ।
ਹਾਏ ਹਾਏ, ਤੇਰੇ ਨੇੜੇ ਜੰਮ ਨਹੀਂ ਆ ਸਕਦੇ ਜੇ ਤੂੰ ਖੰਡੇ ਵਾਲੇ ਬਾਪੂ ਨੂੰ ਧੰਨ ਕਹੇਂਗਾ, ਨਾਮ ਜਪਣ ਵਾਲਿਆਂ ਨੂੰ ਧੰਨ ਕਹੇਂਗਾ। ਮਹਾਰਾਜ ਤੇ ਇੱਥੋਂ ਤੱਕ ਕਹਿੰਦੇ ਨਾਮ ਜਪਣ ਵਾਲੇ ਨੂੰ ਤੇ ਜੇ ਤੂੰ ਏਦਾਂ ਹੀ ਕਹਿਤਾ ਨਾ ਆਓ ਜੀ ਜੀ ਆਇਆਂ ਨੂੰ, ਮਹਾਰਾਜ ਕਹਿੰਦੇ ਤਾਂ ਵੀ ਤੇਰਾ ਉਧਾਰ ਹੋ ਜਾਣਾ ਈ, ਜੇ ਜੀ ਆਇਆਂ ਨੂੰ ਕਹਿਤਾ ਈ। ਕਮਾਈ ਵਾਲਿਆਂ ਦਾ ਵੱਧ ਤੋਂ ਵੱਧ ਸਤਿਕਾਰ ਕਰਿਆ ਕਰੋ, ਐਵੇਂ ਕਿਸੇ ਦੇ ਮਗਰ ਲੱਗ ਕੇ ਨਾਮ ਜਪਣ ਵਾਲਿਆਂ ਦੀ ਨਿਰਾਦਰੀ ਨਿੰਦਿਆ ਨਾ ਕਰਿਆ ਕਰੋ। ਇਹ ਮੇਰੀ ਬੇਨਤੀ ਹੈ, ਬੇਨਤੀ, ਬੇਨਤੀ। ਡਟ ਡਟ ਕੇ ਵਡਿਆਈਆਂ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਤੇ ਸਾਡੇ ਲਈ ਕੋਈ ਨਹੀਂ ਨਾ ਦੁਨੀਆ ਤੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਇੱਕ ਇੱਕ ਅੰਗ ਦੇ ਉੱਤੇ ਕਿੰਨੀ ਕਿੰਨੀ ਵਾਰੀ ਰੱਬ ਦੇ ਪਿਆਰਿਆਂ ਦੇ ਦਰਸ਼ਨ ਹੋ ਜਾਂਦੇ ਨੇ। ਇਹ ਮੈਂ ਆਪਣੇ ਕੋਲੋਂ ਬਣਾ ਕੇ ਧਾਰਨਾ ਤੇ ਪੜ੍ਹੀ ਨਹੀਂ। ਹਉ ਕੁਰਬਾਨੇ ਜਾਉ ਤਿੰਨਾ ਕੇ ਲੈਣ ਜੋ ਜਿਹੜਾ ਪਹਿਲੇ ਸ਼ਬਦ ਪੜ੍ਹਿਆ ਮੈਂ ਆਪਣੇ ਕੋਲੋਂ ਤੇ।
ਤੇਰਾ ਨਾਮ।